ਐਕਸ਼ਨ ਸਾਹਿਬ, ਐਸਐਸ ਸਾਰੇ ਵਿੱਚ ਆਉਣ। ਹਾਂਜੀ। ਹਾਂ ਸਰ।
ਬੋਲੇ ਸੋ ਨਿਹਾਲ।
ਸਰ, ਦੇਖਿਓ ਜੀ ਹੁਣ।
ਆਪਸ਼ਨ ਆ ਗਏ ਸਰ। ਸਾਰੇ ਹੋ ਕੀ ਕਹਿ ਰਹੇ ਨੇ?
ਦੇਖੋ, ਇਹ ਸੈਕੰਡ patiala ਫੀਡਰ ਹੈ। ਇਹ ਨਹਿਰ ਜਿਹੜੀ ਸੀ, ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜਾ ਪਾਣੀ ਹੈ ਉਹ ਸਹੀ ਪਹੁੰਚਦਾ ਨਹੀਂ ਸੀ ਖੇਤਾਂ ਦੇ ਵਿੱਚ। ਇਹ 26 ਕਿਲੋਮੀਟਰ ਜਿਹੜੀ ਨਹਿਰ ਹੈ, ਰਿਕਾਰਡ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਸਾਰੀ ਨਹਿਰ ਹੈ, ਇਹ ਬਣਾਈ ਗਈ ਹੈ। ਤੇ ਵੱਡੀ ਗੱਲ ਇਸ ਦੇ ਵਿੱਚ 40 ਕਰੋੜ ਰੁਪਏ ਦਾ ਇਸ ਦਾ ਐਸਟੀਮੇਟ ਸੀ ਤੇ ਜਿਹੜਾ ਸਾਡੇ ਮਹਿਕਮੇ ਦੇ ਇਮਾਨਦਾਰ ਅਧਿਕਾਰੀਆਂ ਦੀ ਮਿਹਨਤ ਦੇ ਸਦਕਾ ਇਹ 36 ਕਰੋੜ ਦੇ ਵਿੱਚ ਬਣੀ। ਤੇ ਇਸ ਦੇ ਨਾਲ ਤਿੰਨ ਜ਼ਿਲ੍ਹੇ patiala, ਸੰਗਰੂਰ ਤੇ ਮਾਨਸਾ ਤੇ 10 ਬਲਾਕ, ਮਲੇਰਕੋਟਲਾ ਵੀ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ, ਪਰ ਅਸੀਂ ਉਹਦੇ ਵਿੱਚ ਲਿਖ ਲੈਂਦੇ ਹਾਂ। ਸੋ 10 ਬਲਾਕਾਂ ਨੂੰ ਕਰੀਬ 4 ਲੱਖ ਏਕੜ ਜ਼ਮੀਨ ਨੂੰ, ਆ ਸਾਰੇ ਕਿਸਾਨ ਖੜੇ ਆ, ਸਾਰੇ ਦੇਖ ਰਹੇ ਆ, 4 ਲੱਖ ਏਕੜ ਜ਼ਮੀਨ ਨੂੰ ਪਾਣੀ ਨਹੀਂ ਮਿਲ ਰਿਹਾ ਸੀ, ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਿਹਾ ਸੀ। ਸੋ ਜਿਹੜੀ ਸਾਡੀ ਸੋਚ ਹੈ, ਸਰਕਾਰ ਦੀ ਸੋਚ ਹੈ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਸਰਕਾਰ ਸੰਭਾਲੀ ਸੀ, ਉਸ ਸਮੇਂ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ ਤੇ ਵਿਰੋਧੀ ਸਾਡੇ ਤੇ ਹੱਸਦੇ ਸੀ, ਪਰ ਹੁਣ ਸਾਰੀ ਚੀਜ਼ ਲੋਕਾਂ ਦੇ ਸਾਹਮਣੇ ਹੈ। ਜਿੱਥੇ 40-40 ਸਾਲ ਤੇ, 30-30 ਸਾਲ ਤੇ, 20-20 ਸਾਲ ਤੇ ਪਾਣੀ ਨਹੀਂ ਕਦੀ ਮਿਲਿਆ ਸੀ, ਅਸੀਂ ਉਹ ਸਾਰੇ ਖੇਤਾਂ ਨੂੰ ਪਾਣੀ ਦੇ ਰਹੇ ਹਾਂ। ਅਸੀਂ ਪਾਣੀ ਦੀ ਵਰਤੋਂ ਜਿਹੜੀ ਆ, 68% ਪਾਣੀ ਦੀ ਵਰਤੋਂ ਹੋਇਆ ਕਰਦੀ ਸੀ ਪਹਿਲਾਂ, ਤੇ ਕਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਸੀ, ਤੇ ਹੁਣ ਅਸੀਂ 84% ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆ ਰਹੇ ਹਾਂ, ਕਿਉਂਕਿ ਅੱਜ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ, ਉਹ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ। ਧਰਤੀ ਹੇਠਲਾ ਪਾਣੀ ਤਾਂ ਬਚੂਗਾ ਜੇ ਖੇਤਾਂ ਨੂੰ ਨਹਿਰ ਦਾ ਪਾਣੀ ਮਿਲੂਗਾ। ਖੇਤਾਂ ਨੂੰ ਪਾਣੀ ਤਾਂ ਚਾਹੀਦਾ, ਪਾਣੀ ਦਾ ਕੋਈ ਬਦਲ ਤਾਂ ਚਾਹੀਦਾ। ਸੋ ਅਸੀਂ ਇਹ ਪਾਣੀ ਹੈ ਜਿਹੜਾ ਖੇਤਾਂ ਨੂੰ ਦੇ ਕੇ, ਇੱਕ ਤਾਂ ਇਹਦੇ ਨਾਲ ਉਪਜ ਵੱਧਦੀ ਹੈ ਤੇ ਗਰਾਊਂਡ ਵਾਟਰ ਬਚਦਾ ਤੇ ਬਿਜਲੀ ਬਚਦੀ ਹੈ। ਹੁਣ 25-25, 30-30 ਦੀਆਂ ਮੋਟਰਾਂ ਪਾਈਆਂ ਹੋਈਆਂ ਨੇ ਤੇ ਉਹਦੇ ਨਾਲ ਬਿਜਲੀ ਦੀ ਬੜੀ ਵੱਡੀ ਬਚਤ ਹੁੰਦੀ ਹੈ। ਸੋ ਸਾਡਾ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 100% ਜਿਹੜਾ ਪਾਣੀ ਹੈ ਉਹ ਯੂਜ਼ ਕਰਨਾ ਹੈ ਤੇ ਹਰ ਖੇਤ ਨੂੰ ਪਾਣੀ, ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਹਰ ਖੇਤ ਨੂੰ ਅਸੀਂ ਪਾਣੀ ਦੇਣਾ। ਪੰਜਾਬ ਦੇ ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ, ਸਰਕਾਰ ਪੂਰੀ ਤਰ੍ਹਾਂ ਨਾਲ ਖੜ੍ਹੀ ਹੈ, ਪਰ ਇਹ ਜ਼ਿੰਮੇਵਾਰੀ ਮੋਟੇ ਤੌਰ ਤੇ ਕੇਂਦਰ ਸਰਕਾਰ ਦੀ ਬਣਦੀ ਹੈ। ਪਹਿਲਾਂ ਤਾਂ ਕੇਂਦਰ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ ਵੀ ਡੀਪੋਰਟ ਹੋ ਰਹੇ ਆ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਉਹ ਤਾਂ ਸੈਂਟਰ ਗੌਰਮੈਂਟ ਹੀ ਕਰ ਸਕਦੀ ਸੀ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹੁਣ ਇੱਕ ਪਾਸੇ ਤੇ ਮੋਦੀ ਸਾਹਿਬ ਹਰ ਇੱਕ ਨੂੰ ਜੱਫੀਆਂ ਪਾਈ ਜਾਂਦੇ ਨੇ, ਦੋਸਤ ਕਹੀ ਜਾਂਦੇ ਨੇ, ਤੇ ਫਿਰ ਦੋਸਤਾਂ ਨਾਲ ਗੱਲ ਤਾਂ ਕੀਤੀ ਜਾ ਸਕਦੀ ਹੈ। ਇਹ ਤਾਂ ਸਿਰਫ ਹੁਣ ਉਹ ਜਿਹੜਾ ਸਾਨੂੰ ਸਰਕਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਆ। ਹੁਣ ਡੀਪੋਰਟ ਹੋਇਆ ਜਿਹੜਾ ਜਹਾਜ਼, ਉਹ 'ਚ ਕਿੰਨੇ ਲੋਕ ਸੀ, ਕਿੰਨੇ ਪੰਜਾਬੀ ਤੇ ਕਿੰਨੇ ਹਰਿਆਣਵੀ ਤੇ ਕਿੰਨੇ ਗੁਜਰਾਤੀ ਸੀ। ਇੱਥੇ ਅੰਮ੍ਰਿਤਸਰ ਕਿਉਂ ਡੀਪੋਰਟ ਹੋਇਆ? ਇਹ ਦੱਸਣਾ ਚਾਹੁੰਦੇ ਆ ਲੋਕਾਂ ਨੂੰ, ਦਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਨੇ, ਇਸ ਲਈ ਪੰਜਾਬ ਦੇ ਵਿੱਚ ਡੀਪੋਰਟ ਇੱਥੇ ਜਹਾਜ਼ ਉਤਰਿਆ। ਕਿਉਂ ਉਤਰਿਆ ਉਹ? ਇਹ ਜਾਣ ਬੁੱਝ ਕੇ ਹਰ ਗੱਲ ਤੇ ਰਾਜਨੀਤੀ ਕਰਦੇ ਨੇ, ਰਾਜਨੀਤੀ ਰੋਟੀਆਂ ਸੇਕਦੇ ਆ। ਤੇ ਉਹ ਲੋਕ ਜਿਹੜੇ ਆਪਣੀਆਂ ਜ਼ਮੀਨਾਂ ਵੇਚ ਕੇ, ਹੁਣ ਅੱਜ ਅਖਬਾਰਾਂ ਦੇ ਵਿੱਚ ਬੜਾ ਲੰਬਾ ਕੁਝ ਲਿਖਿਆ ਹੋਇਆ ਹੈ, ਕਿਸੇ ਨੇ ਜ਼ਮੀਨ ਗਹਿਣੇ ਕੀਤੀ ਹੈ, ਕਿਸੇ ਨੇ ਜ਼ਮੀਨ ਵੇਚੀ ਹੈ, ਤਾਂ ਕਿੱਡੇ ਦੁੱਖ ਦੀ ਗੱਲ ਹੈ। ਇੱਕ ਆਸ ਤੇ ਉਮੀਦ ਦੇ ਨਾਲ ਕੋਈ ਜਾਂਦਾ, ਤੇ ਅਮਰੀਕਾ ਨੂੰ ਵੀ ਹੁਣ ਨਵੀਆਂ ਸਰਕਾਰਾਂ ਬਣਦੀਆਂ ਨੇ, ਹਮੇਸ਼ਾ ਬਦਲਦੀਆਂ ਰਹਿੰਦੀਆਂ ਨੇ ਸਰਕਾਰਾਂ, ਪਰ ਉਹਨਾਂ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਸੀ। ਜਦੋਂ ਪਹਿਲਾਂ ਉਹਨਾਂ ਨੂੰ ਉੱਥੇ ਬੁਲਾਇਆ ਸੀ ਤਾਂ ਉਦੋਂ ਕੀ ਗੱਲ ਸੀ, ਹੁਣ ਕੀ ਗੱਲ ਹੋ ਗਈ? ਕਿਸੇ ਦਾ ਕੋਈ ਰਿਕਾਰਡ ਕ੍ਰਿਮੀਨਲ ਹੋਵੇ, ਕੋਈ ਗਲਤ ਕੰਮ ਕਰਦਾ ਹੋਵੇ, ਤਾਂ ਗੱਲ ਸਮਝ ਜਾਂਦੀ ਹੈ, ਡਿਪੋਰਟ ਕੀਤਾ ਜਾਵੇ। ਪਰ ਜੋ ਹੋਇਆ ਇਹ ਗਲਤ ਹੋਇਆ। ਪੰਜਾਬ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜ੍ਹੀ ਹੈ, ਜੋ ਵੀ ਸੰਭਵ ਹੋਇਆ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਮੰਤਰੀ ਬਰਿੰਦਰ ਗੋਇਲ ਸਾਹਿਬ ਜਿਹੜੇ ਅੱਜ ਉਦਘਾਟਨ ਕਰਨ ਆਏ ਆ। ਨਾਭਾ ਹਲਕੇ ਦੇ ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਣਾ। ਇੱਕ ਤਾਂ 40 ਕਰੋੜ ਦੀ ਲਾਗਤ ਦਾ ਜਿਹੜਾ ਬਜਟ ਸੀ, 36 ਕਰੋੜ 'ਚ ਹੀ ਬਣ ਗਈ ਜੀ, ਨਹਿਰ ਪੱਕੀ ਹੋ ਗਈ। ਪਰ ਹਰੇਕ ਖੇਤ ਤੱਕ ਪਾਣੀ ਪਹੁੰਚੂਗਾ ਤਾਂ ਜ਼ਮੀਨ ਦਾ ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਹਰਾਸਮੈਂਟ ਬਚੂਗੀ, ਫਸਲ ਚੰਗੀ ਹੋਊਗੀ। ਟੋਟਲੀ 100% ਕਿਸਾਨ ਨੂੰ ਮੁਨਾਫਾ ਹੀ ਮੁਨਾਫਾ ਜੀ। ਸੋ ਇਹ ਬਹੁਤ ਵੱਡਾ ਕੰਮ ਅੱਜ ਹੋਇਆ ਦਾ ਉਦਘਾਟਨ ਮੰਤਰੀ ਸਾਹਿਬ ਕਰਨ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਨਾਭੇ ਦੀ ਸਮੂਹ ਸੰਗਤ ਵੱਲੋਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ।